ਜੇ ਇੱਥੇ ਹੀਟ ਗਾਰਡ ਲੱਗਾ ਹੋਊ, ਉਹ ਲਸਾਂਸਰ ਦਾ ਸੇਕ ਸਾਰਾ ਤੁਹਾਡੇ ਤੇ ਆਉਂਦਾ, ਉਹਨੇ ਰੋਕ ਲੈਣਾ, ਤੁਹਾਡੇ ਪੈਰ ਨਹੀਂ ਸੜਨੇ।
ਹੂੰ ਹੂੰ।
ਸਾਡੇ ਆ ਸਾਰਾ ਬਾਲ ਸੜੇ ਹੁੰਦੇ ਪੈਰਾਂ ਦੇ ਜਦੋਂ ਅਸੀਂ ਗਰਮੀਆਂ 'ਚ ਹੁਣ ਝੋਨੇ ਤੇ ਪਲੋ ਚੱਲਣੇ ਤਾਂ ਹੀਟ ਗਾਰਡ ਜ਼ਰੂਰੀ ਆ।
ਗਰਮੀ 'ਚ ਜਦੋਂ ਆਪਾਂ ਝੋਨਾ ਲਾਉਣੇ।
ਕਿਉਂ ਲਾਉਂਦੇ ਆ? ਹੋਰ ਸਭ ਤੋਂ ਪੈਸੇ ਲੈ ਲਓ।
ਹੂੰ।
ਤੇ ਪਰਲੇ ਬੰਨੇ ਜਾਲੀ ਆਉਂਦੀ ਹੁੰਦੀ ਸੀ, ਤੁਹਾਨੂੰ ਦਿਖਾਉਣਾ ਇਹਦੇ।
ਹਾਂਜੀ।
ਪੁਰਾਣੇ ਪਹਿਲੇ ਫੋਰਡ, ਪਹਿਲੇ ਟਰੈਕਟਰਾਂ ਦਾ ਹੀ, farmtrac ਤੇ।
ਅੱਛਾ ਜੀ।
ਪਹਿਲੇ farmtrac ਤੇ ਆਈ, ਇਹਨਾਂ ਨੇ ਲਾਤੀ। ਹੁਣ ਆਹ ਜਾਲੀ ਦੱਸੋ, ਅਸੀਂ ਆਪ ਬਣਾ ਕੇ ਲਾਈ ਆ, ਕਿਉਂ ਲਾਈ ਆ? ਜਦੋਂ ਸਵਾਹ ਵਾਲੀ ਕੋਈ ਅੱਗ ਲਾਇਆ ਖੇਤ ਜਾਂ ਚਲੋ ਹੁਣ ਤਾਂ ਆਪਾਂ ਅੱਗ ਨਹੀਂ ਲਾਉਂਦੇ, ਆਪਣੇ ਮਲਚਰ ਪਲੋ ਸਾਰੇ ਹੈਗੇ ਆ।
ਹੂੰ ਹੂੰ
ਰੇਤਾ ਵਾਲੀ ਖੇਤ ਵਿੱਚ ਦੀ ਲੰਘਾ ਲਾ, ਇੱਥੋਂ ਹਵਾ ਆਉਣੀ ਹੈ ਇੱਥੇ, ਇੱਥੋਂ ਹਵਾ ਤੁਹਾਡੇ ਅੱਖਾਂ 'ਚ, ਅੱਖਾਂ ਤੁਹਾਡੀਆਂ ਬੰਦ।
ਹੂੰ। ਸਿੱਧੀ।
ਜਦੋਂ ਹੁਣ ਕੱਚੇ ਰਾਹ ਤੇ ਤੁਸੀਂ ਭਜਾ ਲਿਆ, ਫਿਰ ਤੁਸੀਂ ਬੰਦ ਰੇਸ ਤੇ ਜਾਣਾ, ਸਾਰੀ ਮਿੱਟੀ ਟਾਇਰ ਦੀ ਅੱਖਾਂ 'ਚ ਪੈਣੀ। ਫਿਰ ਇੱਕ ਆਹ ਪੁਰਜਾ ਮੰਗਾਇਆ ਸੀ ਇੰਟਰਨੈਟ ਤੋਂ, ਇਹ ਆਪ ਲਾਇਆ।
ਇਹ ਤੁਸੀਂ ਆਪ ਸਾਰਾ ਕੁਝ ਲਾਇਆ ਆ?
ਇਹਦੇ ਨਾਲ ਹਵਾ ਇੱਧਰ ਹੋ ਗਈ, ਆਹ ਜਾਲੀ ਨਾਲ ਹੁਣ ਭਾਵੇਂ ਟਿੱਬੇ 'ਚ ਲੰਘਾ ਲਾ, ਭਾਵੇਂ ਰੱਖ 'ਚ ਲੰਘਾ ਲਾ, ਤੇਰੇ ਅੱਖਾਂ 'ਚ ਲੈ ਪਊਗਾ ਨਹੀਂ।
ਹੂੰ।
ਹੁਣ ਉਸ ਟਰੈਕਟਰ ਤੇ ਇਸ ਗੱਲ ਦਾ ਸੁਧਾਰ ਆ, ਉਹਦੇ ਹੀਟ ਗਾਰਡ ਲੱਗੇ ਆ।
ਹਾਂ, ਉਹ ਸਾਰਾ ਕਵਰ ਆ। ਹਾਂ।
ਵੀ ਤੁਸੀਂ ਯਾਰ ਹੀਟ ਗਾਰਡ ਕਾਹਤੋਂ ਲਾਉਂਦੇ ਆ, ਸਾਤੋਂ ਹੋਰ ਪੈਸੇ ਲੈ ਲਓ। ਹੁਣ ਜਾਂ ਮੇਰੇ ਭਰਾਵਾਂ ਕੋਈ ਟਰੈਕਟਰ ਹੈਗੇ, ਆਪ ਲਵਾ ਲਓ।
ਯਾਰ ਗੱਲ ਤਾਂ ਕਿਤੇ ਕਿੱਡੀ ਕੁ ਯਾਰ ਆ।
2025 2500 ਦੇ ਆ, 2500 ਸਾਡੇ ਤੋਂ ਲੈ ਲਓ, ਦੇ ਦਿਓ ਹੀਟ ਗਾਰਡ, ਕੀ ਫਰਕ ਪੈਂਦਾ ਆ?
ਹਾਂ ਹਾਂ। ਵੀ ਕਿਹੜਾ ਕਿਤੇ ਲੱਖਾਂ ਦਾ ਸੌਦਾ ਯਾਰ, ਇੰਨੇ ਪਿੱਛੇ ਇੰਨੇ ਨਾਲ ਹੀ ਚੀਜ਼ ਸੋਹਣੀ ਲੱਗਦੀ।
ਵੀ ਆਹ ਜਾਲੀ ਦਵੋ, ਆਹ ਜਾਲੀ ਚਾਹੀਦੀ ਆ, ਆਹ ਜਾਲੀ ਚਾਹੀਦੀ ਆ। ਕਹਿਣਾ ਤਾਂ ਹੈਗਾ ਤੁਸੀਂ, ਤੁਹਾਨੂੰ ਜ਼ਿਆਦਾ ਪਤਾ, ਤੁਹਾਨੂੰ ਨਹੀਂ ਪਤਾ, ਤੁਸੀਂ ਕੁਰਸੀ ਤੇ ਬੈਠੇ ਆ, ਅਸੀਂ ਚਲਾਉਂਦੇ, ਸਾਨੂੰ ਪਤਾ।
ਹੂੰ। ਪ੍ਰੈਕਟੀਕਲ।
ਹਾਂ, ਸਾਨੂੰ ਪਤਾ।
ਤੁਸੀਂ ਪ੍ਰੈਕਟੀਕਲ।
ਹੁਣ ਇਹ 'ਚ 10 ਪਰਾਂ ਵਾਲਾ ਪੱਖਾ, ਉਹ 'ਚ 7 ਪਰਾਂ ਵਾਲਾ ਪੱਖਾ, ਉਹ ਟੈਂਪਰੇਚਰ ਸੂਈ ਚੱਕ ਕੇ ਚੱਲਦਾ।
ਹੂੰ। ਅੱਛਾ, ਉਹ ਚੱਕ ਕੇ ਚੱਲਦਾ।
ਇਹ ਕਦੇ ਕਦੇ ਵੀ ਟੈਂਪਰੇਚਰ ਮਾੜੀ ਜਿਹੀ ਸੂਈ ਚੱਕਦਾ, ਹਲਕੀ ਜੀ ਉਹ ਚੱਕਦਾ।
ਅੱਛਾ ਜੀ।
ਜਿੱਦਾਂ ਇੱਥੇ ਸਿੱਧੀ ਪੂਰੀ ਹੋ ਗਈ, ਡੇਂਜਰਸ ਹੋ ਗਿਆ, ਉਹ ਇੱਥੇ ਰੱਖਦਾ ਸੂਈ, ਹਮੇਸ਼ਾ ਇਦਾਂ ਸਿੱਧੀ ਰੱਖਦਾ, ਰੱਖਣੀ ਚਾਹੀਦੀ ਉਹਨੂੰ ਇੱਥੇ।
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਆਪਾਂ 10 ਪਰਾਂ ਵਾਲਾ ਪੱਖਾ ਚਾਹੀਦਾ।
60 ਤੇ। ਹੂੰ।
ਉਹ ਨਹੀਂ ਜੀ, ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਤੁਹਾਨੂੰ ਕੀ ਪਤਾ, ਤੁਸੀਂ ਤਾਂ ਕੁਰਸੀ ਤੇ ਬੈਠੇ ਆ, ਜਾਓ ਤੁਹਾਨੂੰ ਖੱਤੇ ਦਿਖਾਈਏ ਖੇਤ ਦੇ ਵਿੱਚ। ਦਸਾਂ ਪਰਾਂ ਵਾਲਾ ਪੱਖਾ ਦਾ, 10 ਪਰਾਂ ਵਾਲਾ ਪੱਖਾ ਪੈਣਾ, ਉਹ ਪਾਉਣਾ ਹੀ ਪੈਣਾ।
ਕਹਿਣ ਦਾ ਮਤਲਬ ਸੂਈ ਚੱਕ ਜਾਂਦਾ। ਹੂੰ। ਪਾਉਣਾ ਹੀ ਪੈਣਾ ਅੱਜ ਪਾ ਲਿਆ।
ਇਹਦੇ 'ਚ 10 ਪਰ ਆ।
ਹੂੰ
ਮੈਨੂੰ ਕਹਿੰਦੇ ਤੂੰ ਆਪ ਪਵਾ ਲਿਆ ਹੋਊਗਾ।
ਹੂੰ
ਯਾ ਭਰਾ ਮੇਰਾ, ਹੋਰ ਹੋਰ ਕੋਈ ਟਰੈਕਟਰ ਹੈਗਾ ਹੀ ਆ, ਗਿਣ ਲਓ ਪਰ ਕਿੰਨੇ ਆ ਇਹਦੇ 'ਚ।
ਹੂੰ।
ਵੀ ਇਹ 'ਚ ਛੇਆਂ ਦਾ ਪਾ ਲੈਣਾ ਸੀ।
ਇਹ ਭਾਜੀ ਇਹ ਤੋਂ ਕਿੰਨਾ ਕੰਮ ਲੈ ਲਿਆ ਜਦੋਂ ਦਾ ਲਿਆਂਦਾ?
ਇਹ ਤੋਂ ਵੀ ਵਾਧੂ ਲੈ ਲਿਆ, ਇਹ ਤੋਂ ਸਿਰਫ ਪਲੋਆਂ ਦਾ ਹੀ ਕੰਮ ਲਿਆ, ਪਲੋ।
ਆਪਾਂ ਨਾ ਵੀਰ ਮੇਰੇ ਐ ਨਾ ਕਹਿੰਦਾ ਕਿਤੇ ਵੀਰ ਨੇ ਉਹ ਹੀ ਰੱਖਿਆ ਜੋ ਆਪਾਂ ਪਿੱਛੇ ਵਿਖਾ ਦਿੰਨੇ। 20 ਫੁੱਟਾਂ ਦਾ ਵੀਰ ਕੋ ਟਰਾਲਾ, ਕੰਪਿਊਟਰ ਕਰਾ, ਦੂਜਾ ਕਰਾ।
ਹਾਂਜੀ। ਹੋਰ ਵੀ ਟਰਾਲੇ ਦੋ ਆ।
ਆ ਗਈਆਂ ਆਪਣੀਆਂ, ਇਹਨੂੰ ਕੀ ਕਹਿ ਦਿੰਦੇ ਆਪਾਂ ਭਾਜੀ?
ਇਹ ਪਾਣੀ ਸੁਕਾਉਣ ਵਾਲਾ ਹਲ ਹੈ।
ਪਾਣੀ ਸੁਕਾਉਣ ਵਾਲੇ ਹਾਲ, ਥੱਲੇ ਜਿਹੜੇ ਜਾਂਦੇ ਤਵੀਆਂ।
ਹਾਂਜੀ। ਉਹ ਮਲਚਰ, ਤਵੀਆਂ।
ਇਹ ਭਾਜੀ ਹੈਰੋ ਦਾ ਸੈੱਟ ਕਿੰਨਾ ਹੈ ਤਵੀਆਂ ਦਾ?
ਇਹ ਬਾਈਆਂ ਵਾਲਾ, ਇਹ ਆ ਹੈਗਾ 18।
ਇਹ 22, ਇਹ 18 ਆ 22।
ਉਹ ਮਲਚਰ, ਉਹ ਪੁਰਾਣੇ ਪਲੋ ਵੀ ਪਏ ਆ, ਬਾਕੀ ਹੋਰ ਸਮਾਨ ਬਾਹਰ ਆ ਸਾਰਾ।
ਪੁਰਾਣੇ ਪਲੋ ਵੀ ਪਏ। ਵੀਰ ਕੋਲੇ ਨਾ ਮਿਹਨਤੀ ਆ, ਕਹਿਣ ਦਾ ਮਤਲਬ ਭਰਾ ਸਾਡਾ ਹੱਡ ਭੰਨਵੀਂ ਜਿਹਨੂੰ ਆਪਾਂ ਕਹਿ ਦਿੰਦੇ ਨਾ, ਮਿਹਨਤ ਕਰਕੇ, ਮਿਹਨਤ ਨਾਲ ਹੀ ਇਹ ਸਾਰੀਆਂ ਚੀਜ਼ਾਂ ਬਣਦੀਆਂ।
ਹਾਂਜੀ ਹਾਂਜੀ। ਮਿਹਨਤ ਨਹੀਂ, ਮਿਹਨਤ ਨਹੀਂ।
ਉੱਦਾਂ ਤਾਂ ਕੋਈ ਚੀਜ਼ਾਂ ਹਨਾ, ਮਿਹਨਤ ਕਰਾਂਗੇ ਤੇ ਫੇਰ ਹੀ ਆ ਟਰੈਕਟਰ ਆਪਣੇ ਘਰਾਂ 'ਚ ਖੜਨੇ ਆ।
ਹਾਂਜੀ। ਆਹ ਲਿਆਂਦੇ, ਚਲੋ ਹੁਣ ਉਹ 4x4 ਜਿੱਦਾਂ ਉਹ ਸਾਦੇ 'ਚ ਨਹੀਂ ਚੱਲਦਾ ਸੀ, ਮੁੜਦਾ ਸੀ, ਵੀ ਇਹ ਆਪਾਂ ਲੈਂਦੇ ਵੀ ਸ਼ਕਤੀਮਾਨ ਦਾ ਵੀ ਭਰਿਆ ਤੇ ਲੈਮਕਨ ਵਾਲਿਆਂ ਦਾ ਵੀ ਭਰਿਆ ਆਪਾਂ, ਵੀ ਸਬਸਿਡੀ ਆਪਾਂ ਕਿਹਾ ਵੀ ਜੇ ਤੇ ਛੇਤੀ ਨਿਕਲ ਜੂਗੀ ਉਹ ਲੈ ਲੈਣਾ।
ਹਾਂਜੀ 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 ਹਾਂਜੀ।
ਲੈਮਕਨ ਵਾਲਾ ਥੋੜਾ ਜਿਹਾ ਲੇਟ ਹੋ ਗਿਆ ਤਾਂ ਆਪਾਂ ਸ਼ਕਤੀਮਾਨ ਤੇ ਨਿਕਲੀ ਆ ਸਬਸਿਡੀ ਤੇ ਆਪਾਂ ਇਹ ਲੈ ਆਂਦਾ।
ਹੂੰ।
ਤੇ ਚਲੋ ਹੁਣ ਅੱਗ ਨਹੀਂ ਲਾਉਣੀ ਕਰਕੇ ਤਾਂ ਪੈਸੇ ਖਰਚਣੇ ਪੈਣੇ ਆ। ਸੋ ਸਰਕਾਰ ਵੀ ਥੋੜ੍ਹਾ ਜਿਹਾ ਦੇ ਦਿੰਦੀ ਆ ਸਬਸਿਡੀ, ਚਲੋ ਸਰਕਾਰ ਨੇ ਦੇ ਦੇਣੇ ਥੋੜ੍ਹੇ, ਤੁਸੀਂ ਪਾ ਲੈਣੇ, ਤੁਹਾਡਾ ਸਰ ਜਾਣਾ ਕੰਮ ਵਧੀਆ।
ਹੂੰ ਹੂੰ
ਚਲੋ ਅੱਗ ਨਾ ਲਾਵਾਂਗੇ
ਹੂੰ। ਆਪਾਂ ਨਾ ਵੀਡੀਓ ਦਾ ਐਂਡ ਕਰੀਏ, ਵੀਡੀਓ ਆਪਣੀ ਬਹੁਤ ਲੰਬੀ ਹੋ ਗਈ।
ਫਾਇਦਾ ਹੈ। ਹਾਂਜੀ ਹਾਂਜੀ।
ਹਾਂ, ਘੁੰਮ।
ਹੋਰ ਮਾੜਾ ਮੋਟਾ ਹੁੱਕ ਦਾ ਸੁਧਾਰ ਕਰ ਲੈਣ।
ਇਹਦੇ ਹੁੱਕ 'ਚ ਵੀ ਕਮੀ ਹੈ ਜੀ। ਤੁਸੀਂ ਭਾਜੀ ਸਾਰੀਆਂ ਕਮੀਆਂ ਤੁਸੀਂ ਪਹਿਲਾਂ ਜਿਹੜਾ ਲੈ ਕੇ ਨਾ, ਮੈਂ ਤਾਂ ਕਹਿੰਦਾ ਪੰਗਾ ਹੀ ਲੈ ਲਿਆ ਤੁਸੀਂ। ਤੁਸੀਂ ਪਹਿਲਾਂ ਨਹੀਂ ਸੀ ਲੈਣਾ ਫਿਰ ਇਹ।
ਪਹਿਲੇ ਤਾਂ ਨਹੀਂ ਮੁੱਛਾਂ ਪਾ ਲਿਆ ਹੁੱਕ ਦਾ।
ਹਾਂ, ਜਿੱਦੇ ਲਾਂਚ ਹੋਇਆ ਤੁਸੀਂ ਉਦੋਂ ਹੀ ਲੈ ਲਿਆ। ਇਹਨੂੰ ਹੁੱਕ ਕਿਹੜੀ ਆਉਂਦੀ ਆ?
ਉਹ ਕਾਹ ਲਵਾਈ ਆ, ਜਿਹੜੀ ਇਹਦੀ ਪਹਿਲੀ ਹੁੱਕ ਸੀ ਸਾਰੀ ਮੂੰਹ ਖੁੱਲ ਗਿਆ।
ਅੱਛਾ, ਇਹ ਤੁਸੀਂ ਬਾਅਦ ਚ ਲਵਾਈ ਆ।
ਇਹੀ ਜ਼ੋਰ ਲਾਇਆ ਨਾ ਪੂਰਾ, ਝੋਟਿਆਂ ਵਾਂਗੂ ਜ਼ੋਰ ਮਾਰਦਾ ਸੀ। ਜਦੋਂ ਲੈਫਟ ਲਾ ਕੇ ਜ਼ੋਰ ਮਾਰਿਆ ਟਰਾਲੀ ਖੁੱਭ ਗਈ ਤੇ ਹੁੱਕ ਦਾ ਗਿਆ ਖੁੱਲ੍ਹ, ਮੂੰਹ ਖੁੱਲ ਗਿਆ।
ਹਾਂ ਹੂੰ। ਉਹਨੇ ਮੂੰਹ ਪਾੜ ਗਿਆ ਨਾ।
ਚਲੋ ਉਹਦੇ ਨਾਲੋਂ ਆਪ ਪੈਸੇ ਖਰਚ ਲਓ, ਹੁੱਕ ਆਪ ਲਵਾ ਲਓ, ਲੋੜ ਆ। ਜੇ ਆਪਾਂ ਟਰਾਲੇ ਵੱਡੇ ਪਾਉਣੇ 20 ਫੁੱਟੇ, ਜੇ ਤਾਂ 16 ਫੁੱਟੇ 14 ਫੁੱਟੇ ਪਾਉਣੇ, ਸਹੀ ਆ ਹੁੱਕ, ਸਹੀ ਆ ਵੀ ਖਰਚਣੇ ਪੈਣੇ ਪਏ।
ਹਾਂ, ਫੇਰ ਸਹੀ ਆ ਯਾਰ। ਆਪਣਾ ਜ਼ਿਮੀਦਾਰ ਕਹਿਣ ਦਾ ਮਤਲਬ ਇਹ ਹੈ ਯਾਰ, ਆਪਾਂ ਤਾਂ ਹੁਣ ਖੇਤਾਂ 'ਚ ਚਲਾਉਣਾ ਤੇ ਪੂਰਾ ਪਿੰਜ ਕੇ ਚਲਾਉਣਾ।
ਖੇਤੀ ਵਾਲਾ ਆ, ਖੇਤੀ ਦੇ ਕੰਮ ਲਈ ਆ ਇਹ।
ਹਾਂ ਹਾਂ
ਪੈਸੇ ਖਰਚਣੇ ਆ, ਨਾਲ ਤੁਹਾਡੇ ਦੋ ਤਿੰਨ ਹੈਗੇ ਆ ਘਰੇ, ਲੈ ਆਓ।
ਹੂੰ।
ਜੇ ਤੁਹਾਡੇ ਘਰੇ ਇੱਕੋ ਹੀ ਆ ਫੇਰ ਥੋੜ੍ਹਾ ਜਿਹਾ ਵੇਟ ਕਰ ਲਓ, ਜਾਂ ਇਹਨਾਂ ਦੇ ਹੈਗੇ ਹੀ ਆ ਹੋਰ ਆਪਣੇ 60 ਫਾਰਮ ਟਰੈਕਟਰ ਘੈਂਟ ਆ, 60 55 ਵੀ ਆ ਗਿਆ, ਦੋਹਰੀ ਵਾਲੀ ਬੰਦ ਕਰਤਾ ਸੀ, ਦੁਬਾਰਾ ਫੇਰ ਕਰਤਾ, ਥੋੜ੍ਹੀ ਪਾਵਰ ਪੂਵਰ ਘਟਾਤੀ ਆ।
ਨਹੀਂ ਤਾਂ ਨਹੀਂ। ਹਾਂ ਹਾਂ, ਆ ਗਿਆ, ਦੁਬਾਰੇ ਆ ਗਿਆ। ਹੂੰ ਹੂੰ।
ਬਹੁਤ ਟਰੈਕਟਰ ਆ।
ਇਹ ਭਾਜੀ ਇਹ ਕਿੰਨੇ HP ਆ ਜਦੋਂ ਤੁਸੀਂ ਲਿਆ ਸੀਗਾ?
ਇਹ 60 HP ਆ, 60 ਆ।
ਇਹ 60 ਤੇ ਹੁਣ ਵਾਲੇ 50 ਆਉਂਦੇ ਆ ਹਨਾ।
ਹਾਂਜੀ ਹਾਂਜੀ। ਹੁਣ ਵਾਲੇ ਉਹ 55 HP ਹੋਣੇ, ਇਹ ਤੋਂ ਪਹਿਲਾਂ ਆਏ ਸੀ ਗੱਬੇ ਲਸੰਸਰ ਵਾਲੇ, ਉਹਦਾ ਕਾਪੀ ਤੇ ਉਹ 55, ਕਿਉਂ ਉਹਨਾਂ ਨੇ EGR ਵੀ ਲਾ ਲਿਆ ਇਹਦਾ, EGR ਵੀ ਲਾਤਾ, ਹੀਟ ਗਾਰਡ ਲਾ ਲਿਆ, ਪੈਰਦਾਨ ਛੋਟੇ ਕਰਤੇ ਹੁਣ ਵਾਲੇ ਦੇ ਵਿੱਚ।
ਹਾਂ, ਅੱਛਾ ਜੀ, ਓਕੇ, ਠੀਕ ਹੈ ਜੀ।
ਤੇ ਜਿਹੜਾ ਅੱਜ ਤੋਂ 2015 ਚ ਆਇਆ ਸੀ, ਸੇਮ ਉਹ ਚੀਜ਼ ਕਰਤੀ ਸਾਰੀ।
ਹਾਂਜੀ, ਸੇਮ ਉਹ ਕਰਤੀ।
ਤੇ ਆਹ ਜ਼ਰੂਰੀ ਆ, ਜੇ ਖੁਸ਼ ਹੋ ਕੇ ਬੰਦਾ 9-10 ਲੱਖ ਜਿਹਨੇ ਲਾਇਆ ਉਹ ਖੁਸ਼ ਹੋ ਕੇ ਚਲਾ ਲੂਗਾ, ਨਹੀਂ ਤਾਂ ਸੇਕ ਇੱਥੋਂ ਪੱਖੇ ਦਾ ਸੇਕ
ਭਾਜੀ ਚਲਾਉਣ ਦਾ ਮਜ਼ਾ ਜ਼ਿਆਦਾ ਕਿਹਨੂੰ ਆਉਂਦਾ, ਇਹਨੂੰ ਕਿ ਉਹਨੂੰ?
ਇਹਨੂੰ ਆਉਂਦਾ, ਉਹਦੇ ਗੇਅਰਾਂ ਦਾ ਪਤਾ ਨਹੀਂ ਲੱਗਦਾ।
ਚਲਾਉਣ ਦਾ ਮਜ਼ਾ ਇਹਨੂੰ ਆਉਂਦਾ ਜ਼ਿਆਦਾ।
ਇਹਨਾਂ ਦੇ ਗੇਅਰ ਆਪਾਂ ਨੂੰ ਇੱਦਾਂ ਲੱਗਣਾ ਜਿੱਦਾਂ ਇਹ ਆਵਾਜ਼ ਕਰਕੇ ਗੇਅਰ ਪੈਂਦੇ ਆ, ਉਹ ਪੈਣੇ ਹੀ ਇੱਦਾਂ, ਜੋ ਕੁਛ ਹਟਣੇ ਨਹੀਂ, ਮਾੜੇ ਮੋਟੇ ਆਵਾਜ਼ ਕਰਕੇ ਗੇਅਰ ਪੈਣੇ।
ਇਹ ਆਵਾਜ਼
ਉਹਦੇ ਗੇਅਰ ਇੱਦਾਂ ਆ ਜਿੱਦਾਂ ਜੌਂਡੀਅਰ ਦਾ ਭਰਾ ਆ।
ਇਹਦੇ ਜਮਾ।
ਫੇਰ ਹੋਰ ਕਟਾਈ ਬਹੁਤ ਆ,
ਅੱਛਾ, ਕਟਾਈ ਬਹੁਤ ਹੈ ਜੀ।
ਬਹਿ ਜਾ ਬਹਿ ਜਾ, ਕਟਾਈ ਬਹੁਤ ਹੈ। ਇੱਕ ਕਟਾਈ ਬਹੁਤ ਆ, ਗੇਅਰ ਬਹੁਤ ਵਧੀਆ, ਕਲੱਚ ਬਹੁਤ ਵਧੀਆ, ਨਿੱਕੇ ਨਿੱਕੇ ਨੁਕਸੇ ਆ ਜਿੱਦਾਂ ਕਲੱਚ ਕਰੂਚ ਦੀਆਂ ਰਬਟਾਂ ਰੂਟਾਂ ਜਿਹੜੀਆਂ ਮਾੜੀਆਂ ਮੋਟੀਆਂ ਢਿੱਲੀਆਂ ਹੁੰਦੀਆਂ, ਉਹ ਸੁਧਾਰ ਛੋਟੇ ਛੋਟੇ ਆ।
ਹੂੰ ਹੂੰ ਹੂੰ।
ਜਿੱਦਾਂ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਤੁਰਦਾ ਨਹੀਂ, ਚੱਲਦਾ ਨਹੀਂ, ਮਾੜਾ ਆ, ਇੱਦਾਂ ਉੱਦਾਂ, ਮਾੜਾ ਨਹੀਂ, ਟਰੈਕਟਰ ਸਾਨ ਆ।
ਟਰੈਕਟਰ ਸਾਂ ਵੀ ਨਿੱਕੀਆਂ ਨਿੱਕੀਆਂ ਹੀ ਆ।
ਟਰੈਕਟਰ ਬਹੁਤ ਵਧੀਆ। ਆਮ ਟਰੈਕਟਰ ਹੁਣ ਸਾਰੇ 8-9 ਲੀਟਰ ਤੇਲ ਖਾਂਦੇ ਆ, ਮਿਲ ਲੈਣ ਭਾਵੇਂ ਆਣ ਕੇ।
ਹੂੰ। ਇਹ ਘੱਟ ਖਾਊ।
ਮੈਂ ਕਹਿੰਦਾ ਜੇ ਈਗੋ ਮੋਡ ਤੇ ਚਲਾਵਾਂਗੇ, ਕਰਾਹ ਮੇਰਾ ਦੇਖ ਲਓ, ਦੀਪ ਅਠਵਾਲ ਦੀ ਆਈਡੀ ਤੇ ਮੇਰੇ ਵਾਧੂ ਵੀਡੀਓ ਆਈ ਦੀਆਂ, ਦੇਖੋ ਕਿੱਦਾਂ ਕਰਾਹ ਟਰਾਲੀ ਮਿੱਟੀ ਦੀ ਲਈ ਫਿਰਦਾ ਪੂਰੀ ਦੀ ਪੂਰੀ।
ਹੂੰ ਹੂੰ।
ਜੇ ਬੂਸਟ ਤੇ ਕਰਤਾ, ਬੂਸਟ ਤੇ ਇਹਨੇ ਖਾ ਲੈਣਾ 6-7 ਲੀਟਰ ਖਾਊ। ਬੂਸਟ ਤੇ ਉਦੋਂ ਕਰਨਾ ਪੈਣਾ ਜਦੋਂ ਆਪਾਂ ਸੁਪਰ ਸੀਡਰ ਚਲਾਉਣਾ।
ਠੀਕ। ਹੂੰ।
ਰੂਟਾਵੀਟਰ ਚਲਾਉਣਾ। ਜਦੋਂ ਤਾਂ ਆਪਾਂ ਮਾੜੇ ਮੋਟੇ ਕੰਮ ਲੈਣੇ ਆ, ਹਲ ਹੁਲ, ਹਲਾਂ ਦਾ ਤਾਂ ਕੋਈ ਚੱਕਰ ਨਹੀਂ।
ਠੀਕ ਹੈ। ਹੂੰ।
ਟਰੈਕਟਰ ਕੋਈ ਵੀ ਲੈਣਾ 4x4 ਲਓ, ਤੇਲ ਦਾ ਅੱਧਾ ਖਰਚਾ।
ਹਾਂ ਸੱਚ, ਇਹ ਵੀ ਮੈਂ ਪੁੱਛਣਾ ਸੀਗਾ, 4x4 ਦਾ ਫਾਇਦਾ ਹੈਗਾ
4x4 ਦਾ ਹੀ ਫਾਇਦਾ, ਟੂ ਵੀਲਰ ਦਾ ਨਹੀਂ ਫਾਇਦਾ।
ਇਹਦੇ?
ਟੂ ਵੀਲਰ ਨੂੰ ਰੋਡ ਤੇ ਲੈਫਟ ਚੱਕਣੀ ਪੈਣੀ ਹੈ, ਬ੍ਰੇਕ ਲਾਉਣੀ ਪੈਣੀ ਹੈ।
ਹੂੰ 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 ਹੂੰ
ਇਹਦੇ ਬਸ ਇਦਾਂ ਚੌਂਕੜੀ ਮਾਰ ਕੇ ਬਹਿ ਜਾਣਾ, ਭਾਵੇਂ ਆਈਸ਼ਰ ਹੀ ਟਰੈਕਟਰ ਲੈ ਆਓ, ਟੁਕ ਟੁਕ ਹੀ ਲੈ ਆਓ, ਉਹ ਵੀ 4x4 ਹੋਇਆ, ਇਦਾਂ ਪੈਰ ਰੱਖ ਕੇ ਬਹਿ ਜਾਣਾ, ਸਟੀਅਰਿੰਗ ਮੋੜੀ ਜਾਣਾ, ਬਸ ਨਜ਼ਾਰੇ ਆ ਜਾਣੇ ਤੁਹਾਨੂੰ ਪੂਰੇ। ਜੇ ਉਹਨੇ ਉਹ ਸੱਚ ਉਹ ਰੇਜਰ ਤੇ ਲਾਉਂਦਾ ਆ 1 ਘੰਟਾ, ਦੋ ਵਾਰੀ ਫੇਰਨ ਤੇ 1 ਘੰਟਾ ਲਾਉਂਦਾ ਰੇਜਰ ਤੇ, 8 ਫੁੱਟ ਇੱਕ ਕਿੱਲੇ ਦਾ 1 ਘੰਟਾ 40 ਮਿੰਟ ਲਾਉਂਦਾ, 40 ਮਿੰਟ ਲਾਉਂਦਾ,
ਹੂੰ। ਇੱਕ ਕਿੱਲੇ 'ਚ? ਇੱਕ ਕਿੱਲੇ ਦਾ ਇਹ 40 ਮਿੰਟ, ਕਿਉਂਕਿ ਇਹ ਤੇ ਤੁਸੀਂ ਓਨਾ ਹੀ ਆਪਾਂ ਭਾਰਾ ਬੰਨ ਲੈਣਾ।
40 ਮਿੰਟ ਹੋ ਗਿਆ।
ਹਾਂ,
ਉਹ ਤਿੰਨ ਵਾਰੀ ਫੇਰਨਾ ਪੈਣਾ, ਇਹ ਦੋ ਵਾਰੀ।
ਕਿਉਂਕਿ ਇਹ
ਇਹਨੇ ਦੋ ਵਾਰੀ ਉਹਨੂੰ ਹਰ ਮੋੜ ਤੇ ਜਾ ਕੇ ਸਾਹ ਦਵਾਉਣਾ ਪੈਣਾ ਜਿੱਥੇ ਭਰ ਗਿਆ, ਕਲੱਚ ਕੁੱਟ ਕੇ ਰੁਕਣਾ ਵੀ ਪੈਣਾ, ਸਲਿੱਪ ਮਾਰ ਦੇਣੀ ਇਹਨੇ, ਇਹਨੇ ਉੜਿਆ ਫਿਰਨਾ।
ਹੂੰ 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 ਹੂੰ
ਟਰੈਕਟਰ ਕੋਈ ਵੀ ਲੈਣਾ, ਜੇ ਤਾਂ ਕੰਮ ਲੈਣਾ ਖੇਤੀ ਵਾਲਾ, ਜੇ ਤਾਂ ਉਹ ਇਹ ਟਰੈਕਟਰ ਸਾਰੇ ਸਲੋ ਸਪੀਡ ਹੁੰਦੇ ਆ 4x4, ਇਹ ਦੌੜਦੇ ਨਹੀਂ।
ਹੂੰ ਹੂੰ।
ਜੇ ਆਪਾਂ ਕਹਿ ਦਈਏ ਇੱਥੋਂ ਦਿੱਲੀ ਨੂੰ ਸਿੱਧਾ ਕਰ ਦੇਣਾ ਜਾਂ ਕਿਸੇ ਨੂੰ ਹੈਗੇ, ਦਿੱਲੀ ਵਾਲੇ ਆਹੀ ਆ,
ਦਿੱਲੀ ਵਾਲੇ ਆਏ।
ਇਹ ਹੈਗੇ ਖੇਤਾਂ ਵਾਲੇ। ਇਹਨਾਂ ਨੂੰ ਖੇਤੀ ਲਈ ਕਰ, ਸਾਰੀ ਖੇਤੀ ਕਰਨੀ ਆ ਤਾਂ 4x4 ਲਿਓ। ਤੇਲ ਦੀ ਐਵਰੇਜ ਭਾਵੇਂ ਜਿਹੜਾ ਜਿਹੜਾ 9 ਲੀਟਰ ਖਾਂਦਾ ਹੋਊ, ਜਦੋਂ 4x4 gear ਲੱਗ ਗਿਆ ਸਿੱਧਾ ਹੀ 8 ਤੇ ਆ ਜਾਣਾ ਉਹ।
ਹੂੰ। ਅੱਧਾ ਖਤਮ। ਹੂੰ
ਕਿਉਂ? ਇੰਜਨ ਸਲੋ, ਇੰਜਨ ਓਵਰਲੋਡ ਨਹੀਂ ਹੋਣਾ, ਬ੍ਰੇਕ ਦੱਬਣੀ ਨਹੀਂ ਪੈਣੀ, ਲੈਫਟ ਚੱਕਣੀ ਨਹੀਂ ਪੈਣੀ,
ਹੂੰ ਹੂੰ। ਇਹਨਾਂ ਚੀਜ਼ਾਂ ਦਾ ਖਰਚਾ ਬਚਣ, ਬ੍ਰੇਕਾਂ ਦੀ ਵੀ ਬਚ ਗਈ, ਕਲੱਚ ਦੀ ਵੀ, ਹਾਂ, ਸਾਰੇ ਕਿਸੇ ਦੀ ਲਾਈਫ ਵਧ ਗਈ।
ਲਾਈਫ ਵੱਧ ਜਾਣੀ ਆ, ਕਿਉਂ ਕੋਈ ਚੀਜ਼ ਨਹੀਂ ਖਰਾਬ ਇਹਦਾ। ਹੁਣ ਜੇ ਇਹਨੂੰ ਵੱਡੇ ਟਾਇਰ ਆਪਾਂ ਕਰਾਉਨੇ ਆ, ਆ ਟਾਇਰ ਪਾਸਾ ਘੁਮਾਉਣਾ ਪੈਣਾ, ਪਾਸਾ ਘੁੰਮ ਗਿਆ ਤਾਂ ਇਹਦੀ ਕਟਾਈ ਘਟ ਗਈ, ਕਟਾਈ ਘਟ ਜਾਣੀ ਆ।
ਹੂੰ ਹੂੰ। ਹਾਂਜੀ, ਘਟ ਜਾਣੀ।
ਹੁਣ ਪੂਰਾ ਜਦੋਂ ਮੋੜੀਏ ਆਪਾਂ ਸਟਾਰਟ ਕਰਕੇ ਨਾਲ ਲੱਗ ਜਾਂਦਾ।
ਹੂੰ ਹੂੰ।
ਸਟਾਰਟ ਕਰਕੇ ਦਿਖਾ ਇੱਕ ਵਾਰੀ, ਕਟਾਈ ਦੇਖਿਓ ਤੁਸੀਂ ਇਹਦੀ ਕਿੰਨੀ ਆ।
ਐ ਕਰੀ ਬ੍ਰੇਕ ਸਟਾਰਟ। ਠੀਕ ਹੈ।
ਆਹ ਸ਼ੈੱਡ ਦੇਖ ਲਓ ਕਿੰਨੀ ਆ। ਆਹ ਸ਼ੈੱਡ 'ਚ 4-5 ਵਾਲੀ ਬੈਕ ਕਰਨਾ ਪੈਣਾ ਆਮ ਟਰੈਕਟਰ, ਇਹ ਤਾਂ ਪੂਰਾ ਹੀ ਮੁੜ ਜਾਂਦਾ।
ਹੂੰ। ਠੀਕ ਆ ਭਾਜੀ।
ਸੈਲਫ ਇਹਨਾਂ ਨੇ ਲੰਬੀ ਲੈਣੀ ਆ, ਸੀਆਰਡੀ ਦਾ ਲੰਬੀ ਲੈਣੀ।
ਸੀਆਰਡੀ ਸਾਰਿਆਂ ਨੇ
ਮੋੜ ਘੁਮਾ ਦੇ, ਆਹ ਦੇਖੋ, ਘੁਮਾ ਕੇ ਰੱਖ, ਫੁੱਲ ਘੁਮਾ, ਦੇਖੋ ਕਿੰਨਾ ਮੁੜਿਆ, ਮੁੜਿਆ।
ਹੂੰ ਹੂੰ।
ਆਓ ਪਰਲੇ ਬੰਨੇ ਮੋੜ। ਜਦੋਂ ਆਪਾਂ ਇਹਦੇ ਟਾਇਰ ਵੱਡੇ ਕਰਤੇ, ਟਾਇਰ ਬਾਹਰ ਆ ਜਾਣੇ ਆ, ਕਟਾਈ ਘੱਟ ਕਰਨੀ ਪੈਣੀ ਆ, ਤੇ ਉਹ ਲੱਗਣੇ ਨਾਲ ਨਾਲ ਲੱਗਣੇ।
ਹਾਂ, ਬਾਹਰ ਆ ਗਏ। ਹੂੰ
ਬਸ ਇਹਨਾਂ ਦਾ ਟਰੈਕਟਰ ਆਇਆ 6055, ਇੱਕ ਨੰਬਰ ਟਰੈਕਟਰ ਹੈ।
ਹੂੰ
ਬੰਦ ਕਰ। ਟਰੈਕਟਰ ਆਇਆ ਇਹਨਾਂ ਦਾ 6055, ਸੇਮ ਇਹੀ ਲੁੱਕ ਆ, ਘੈਂਟ ਆ।
ਹੂੰ।
ਮੈਂ ਕਹਿੰਦਾ ਅੱਖਾਂ ਮੀਟ ਕੇ ਲਓ।
ਉਹ ਵੀ ਸੀਆਰਡੀ ਆ ਭਾਜੀ?
ਚਲਾਇਆ ਨਹੀਂ, ਉਹ ਸੌਦਾ ਨਾਰਮਲ ਆ, ਉਹ ਵੀ ਚਲਾਇਆ, ਬਾਹਲਾ ਬਾਹਲਾ ਵਧੀਆ ਟਰੈਕਟਰ, ਬਹੁਤ ਵਧੀਆ ਆਰਾਮ ਨਾਲ ਸਾਰਾ ਕੁਝ ਸਹੀ ਹੈ।
ਉਹ ਨਾਲ ਲੁੱਕ ਆਹੀ ਆ।
ਇੰਨਾ ਹੈ ਵੀ ਜੇ ਇਹ ਉੜਵੇਂ ਗੇਅਰ ਲੱਗਦੇ ਆ, ਉਹ ਥੋੜੇ ਜਿਹੇ ਉੜਵੇਂ ਤੋਂ ਥੋੜੇ ਜਿਹੇ ਘੱਟ ਲੱਗਣੇ ਆ, ਥੋੜੇ ਜਿਹੇ ਘੱਟ ਲੱਗਣੇ, ਕਿਉਂ ਹਾਰਸ ਪਾਵਰ 50 ਆ।
ਹਾਂ, ਥੋੜੇ ਜਿਹੇ ਘੱਟ। ਹਾਂ,
ਕੰਮ ਸਾਰੇ ਕਰਨੇ ਆ, ਕੋਈ ਚੱਕਰ ਨਹੀਂ ਪੈਣਾ। ਕਿੱਥੇ ਪਾਣੀ ਵੀ ਦੀ ਸਿੱਧਾ ਕਰ ਦੋ, ਜਿੱਥੇ ਮਰਜ਼ੀ ਕਰ ਦੋ ਉਹਨੂੰ, ਉਹ ਜਿਹੜੇ ਮਰਜ਼ੀ ਡਰਾਈਵਰ ਨੂੰ ਫੜਾ ਦੋ।
ਇਹ ਸੁੱਖ ਆ ਉਹਦਾ।
ਜਿੱਦਾਂ ਹੁਣ ਆਹ ਸਾਡਾ ਬੰਦਾ ਆ ਗਿਆ, ਡਰਾਈਵਰ ਸਾਡਾ, ਇਹ ਪਹਿਲੋਂ ਕਹਿੰਦਾ ਭਰਾਵਾ ਆਪਣੇ ਕੋਲ ਨਹੀਂ ਚੱਲਣਾ, ਹੱਥ ਜੋੜ ਦਿੰਦਾ, ਇਹਦੇ ਕੋਲ ਚੱਲਣਾ ਉਹ ਪਿਛਲਾ। ਜਾਂ ਵੀ ਜਿਹਨੇ ਤਾਂ ਸਾਰੇ ਕੰਮ ਲੈਣੇ ਆ, ਜਿੱਦਾਂ ਬਜ਼ੁਰਗ ਬੰਦਾ ਚਲਾਉਣਾ, ਸਾਦੇ ਆ, ਤੇ ਉਹ 60 55 ਅੱਖਾਂ ਮੀਟ ਕੇ ਲਓ, ਸਾਰੇ ਕੰਮ ਕਰੂਗਾ, 13 ਹਾਲ 15 ਹਾਲ ਸਾਰੇ ਖਿੱਚੂਗਾ, ਸਾਰਾ ਖਿੱਚਦਾ ਸਾਰਾ, ਦੋ ਕਦਮ ਘੱਟ ਤੁਰ ਲੂ ਇਹਦੇ ਨੂੰ।
ਹਾਂ, ਸਾਰਾ ਕਰੂ।
ਇਹ ਤਾਂ ਇਦਾਂ ਆ ਵੀ ਇਹ ਘੋੜਾ, ਇਹ ਸਾਰੇ ਹਾਲ ਪੂਰੇ ਧੁੰਨੀ ਤੱਕ ਸੱਟ ਲੈ, ਪੂਰੇ ਖਿੱਚੂਗਾ, ਜਾਨ ਆ ਪੂਰੀ।
ਤੁਰਨਾ ਮੜਕ ਦੇ ਨਾਲ ਦੋ ਕਦਮ ਘੱਟ ਤੁਰਨਾ, ਉਹ ਗੱਲ ਆ। ਇਹ ਖਿੱਚੂਗਾ।
70 75 ਹਾਰਸ ਪਾਵਰ ਜਿੰਨੀ ਜਾਨ ਮਾਰਦਾ ਇਹ, ਬਹੁਤ ਵਧੀਆ।
ਅਗਲੇ ਹਿੱਸੇ ਨਾਲ ਵੀ ਭਾਜੀ ਪਾਵਰ, ਮਤਲਬ ਪਿਛਲੇ ਜਿਹੜੇ ਖਿੱਚਣ ਵਾਲੇ ਧੂਵੀਂ ਚੀਜ਼ ਆ, ਉੱਤੇ ਤਾਂ ਫਰਕ ਪੈਂਦਾ ਪਾਵਰ ਦਾ।
ਪੈਂਦਾ ਪੈਂਦਾ ਪੈਂਦਾ,
ਜੇ ਆਪਾਂ 50 HP ਲੈਂਦੇ ਆ ਤਾਂ 60 ਕਿੰਨਾ ਕੰਮ ਕਰਦਾ ਹੋਊਗਾ?
ਕਰ ਦੂ 60 65 ਜਿੰਨਾ ਕਰੂ, ਕਿ ਉਹ ਸਮਝ ਲਓ ਤੁਸੀਂ ਉਹ 50 ਹਾਰਸ ਪਾਵਰ ਆ ਤੇ ਇਹਦੀ 25 ਹੋਰ ਜੋੜ ਲਓ ਨਾਲ।
ਕਰ ਦੂ, ਕਰੂ ਹਨਾ। 25 ਇਹਦੀ ਜੋੜ ਲਓ।
ਹੁਣ ਅਸੀਂ ਉਹ ਪਾਣੀ ਸੁਕਾਉਣ ਵਾਲੇ ਹਲ ਫੇਰਦੇ ਆ, ਇਹ ਚਲਾਉਂਦਾ ਆ ਤੀਜੇ ਲੋ ਜਾਂ ਚੌਥੇ ਲੋ ਚ, ਉਹ ਸਪੈਸ਼ਲ ਸਪੂਸ਼ਲ ਗੇਅਰ ਲਾ ਕੇ।
ਹਾਂ। ਹੂੰ।
ਇਹ ਜਦੋਂ ਇਹਨੂੰ ਅਸੀਂ ਜੋੜਦੇ ਆ, ਫੇਰ ਇਹਨੂੰ ਵੀ ਤੀਜਾ ਲੋ ਹੀ ਲਾਉਣਾ ਪੈਂਦਾ ਉਹਨੂੰ।
ਹਾਂ
ਜਦੋਂ ਆਹ ਲੱਗ ਜਾਂਦਾ ਫੇਰ ਭਾਵੇਂ ਇੱਕ ਗੇਅਰ ਹੋਰ ਵੱਡਾ ਕਰ ਲਾ, ਨਾਲੇ ਇੰਜਣ ਰੈਲਾ ਹੋ ਜਾਂਦਾ, ਰੈਲਾ ਹੋ ਜਾਂਦਾ।
ਹਾਂ ਹਾਂ, ਰੈਲਾ ਹੋ ਜਾਂਦਾ।
ਉਹ ਜੇ ਹੁਣ ਫੇਰ ਉਹਨੇ ਘੰਟਾ ਲਾਉਣਾ, ਇਹਨੇ ਘੱਟ ਤੋਂ ਘੱਟ 40 ਮਿੰਟ ਲਾ ਦੇਣੇ ਆ।
ਹਾਂ।
20 ਮਿੰਟ ਬਚ ਗਏ, ਤੇਲ ਕਿੰਨਾ ਬਚ ਗਿਆ।
ਹੂੰ।
ਜੇ ਪੈਸੇ ਖਰਚਣੇ ਆ, ਲੱਖ ਰੁਪਏ ਦਾ ਫਰਕ ਹੁੰਦਾ, 1.5 ਲੱਖ ਦਾ।
ਹੂੰ।
ਜੇ ਆਪਾਂ ਨਿਊ ਹਾਲੈਂਡ ਜਾਂ ਕੋਈ ਟਰੈਕਟਰ ਲੈਂਦੇ ਆ, ਜੌਂਡੀਅਰ ਲੈਂਦੇ ਆ, ਹੋਰ 1.5 ਲੱਖ ਲੱਗ ਜਾਊਗਾ। ਤੇ ਕੰਮ ਦੇਖਿਓ, ਟਰਾਲੀ ਤੋਂ ਛੁੱਟ, ਟਰਾਲੀ ਦੇ ਤਾਂ ਮੂੰਹ ਚੱਕਣਾ ਹੀ ਚੱਕਣਾ।
ਹੂੰ।
ਟਰਾਲੀ ਤੋਂ ਜਿੱਦਾਂ ਆਪਾਂ ਕਹਿ ਦਈਏ ਟਰਾਲੀ ਖੁੱਭ ਗਈ ਆ, ਲੈਫਟ ਲਾਉਣੀ ਆ ਜਾਂ ਜ਼ੋਰ ਲਵਾਉਣਾ ਆ, ਉਦੋਂ ਤਾਂ ਇਹਨੇ ਮਾੜਾ ਮੋਟਾ ਜਦੋਂ ਪਿੱਛੋਂ ਜ਼ੋਰ ਲੱਗਣਾ ਲੱਗਣਾ, ਟਰੈਕਟਰ ਮੂਹਰੇ ਲੈਫਟ ਉੱਠਣਾ ਹੀ ਉੱਠਣਾ।
ਹੂੰ। ਹੂੰ। ਉੱਠਣਾ ਹੀ ਉੱਠਣਾ।
ਟਰਾਲੀ ਨੂੰ ਬਹਾਈ ਨੂੰ ਸਾਰੇ ਕੰਮ ਕਰੋ, ਕੱਦੂ ਕਰੋ, ਝੋਨੇ ਦੇ ਕੱਦੂ ਕਰੋ, ਲੋੜ ਨਹੀਂ ਬ੍ਰੇਕਾਂ ਲਾਉਣ ਦੀ, ਨਾ ਕੋਈ ਬੱਟਾ ਟੁੱਟ ਗਿਆ, ਆਰਾਮ ਨਾਲ ਮੁੜ ਆਉਣਾ।
ਆਰਾਮ ਨਾਲ। ਆਪਣੇ ਨਾ ਵੀਡੀਓ ਬਹੁਤ ਲੰਮੀ ਹੋ ਗਈ।
ਬਾਕੀ
ਧੰਨਵਾਦ ਤੁਹਾਡਾ ਭਾਜੀ, ਤੁਸੀਂ ਸਾਨੂੰ ਸਮਾਂ ਵੀ ਦਿੱਤਾ ਤੇ ਜਾਣਕਾਰੀ ਵੀ ਦਿੱਤੀ।
ਹਾਂਜੀ ਹਾਂਜੀ
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ
ਤੇ ਇਹ ਨਾ ਵੀਰ ਦੇ, ਆਜੋ, ਵੀਰ ਦਾ ਨਾ ਇੱਕ ਤਜਰਬਾ, ਆਜੋ ਇੱਥੇ ਭਾਜੀ।
ਹਾਂਜੀ ਹਾਂਜੀ
ਵੀਰ ਦਾ ਇੱਕ ਤਜਰਬਾ ਵੀ ਜਿਵੇਂ ਬਹੁਤ ਪੁਰਾਣੇ ਸਮੇਂ ਤੋਂ ਜਿਹੜੀ ਚੀਜ਼ ਨਾਲ ਆਪਾਂ ਜੁੜ ਜਾਂਦੇ ਆ ਤੇ ਉਹਦੇ ਬਾਰੇ ਜਾਣਕਾਰੀ ਹੋ ਜਾਂਦੀ ਆ ਆਪਾਂ ਨੂੰ।
ਹਾਂਜੀ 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 ਹਾਂਜੀ।
ਇਹ ਵੀਰ ਨੇ ਕੋਈ ਇਹਨਾਂ ਨੂੰ ਭੰਡਿਆ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਹਨਾ, ਵੀ ਤੁਸੀਂ ਇੱਕ ਚੀਜ਼ਾਂ ਹੀ ਦੱਸੀਆਂ ਵੀ ਜਿਹੜੇ ਵੀਰ ਲੈਂਦੇ ਪਏ ਆ, ਨਿੱਕੀਆਂ ਨਿੱਕੀਆਂ ਜੋ ਕਮੀਆਂ ਨੇ ਕਰਾ ਲਓ।
ਕਮੀਆਂ ਆਇਆ ਕਹਿ ਕੇ ਕਰਾ ਲਓ, ਸੁਧਾਰ ਕਰਾ ਲਓ।
ਹਾਂ, ਸੁਧਾਰ ਕਰਾ ਲਓ।
ਪਹਿਲੋਂ ਕਹਿ ਦੋ ਤੁਹਾਨੂੰ, ਲੈਣ ਤੋਂ ਪਹਿਲਾਂ ਸਾਰਾ ਕੁਝ ਹੋ ਜਾਣਾ, ਬਾਅਦ ਚ ਵੀ ਹੋ ਜਾਣਾ, ਬਾਅਦ ਚ ਹੌਲੀ ਹੌਲੀ ਹੋ ਜਾਣਾ।
ਹਾਂ
ਲੈਣ ਤੋਂ ਪਹਿਲਾਂ ਤੁਹਾਨੂੰ ਮਿੰਟਾਂ 'ਚ ਉਹਨਾਂ ਨੇ ਤਾਂ ਲਾਈਟਾਂ ਵੀ LED ਪਾ ਕੇ ਦੇਣੀ ਤੁਹਾਨੂੰ।
ਹਾਂ ਵੀ ਹਾਂ ਹਾਂ, ਇਹ ਨਾ ਕੋਈ ਆਪਣਾ ਇਹ ਮਕਸਦ ਨਹੀਂ ਹੈਗਾ ਵੀ ਕਿਸੇ ਚੀਜ਼ ਨੂੰ ਆਪਾਂ ਕੋਈ ਭੰਡ ਰਹੇ ਆ ਜਾਂ ਕੁਝ ਕਰ ਰਹੇ ਆ।
ਉਹ ਕਹਿਣਾ ਆ ਜਾਓ, ਤੁਹਾਨੂੰ LED ਲਾਈਟਾਂ ਪਾ ਦਿੰਦੇ ਆ। ਹੁਣ ਛੋਟਾ ਨਿਆਣਾ ਵੀ ਲੈ ਜਾਓ, ਉਹਨੂੰ ਉਸ ਪਾਵਰ ਦਾ ਨਹੀਂ ਮਤਲਬ, ਉਹਨੇ ਕਹਿਣਾ ਡੈਡੀ ਯਾਰ ਲਾਈਟਾਂ ਹੀ ਬੜੀਆਂ ਸੋਹਣੀਆਂ ਲਾਈਆਂ ਇਹਨੂੰ।
ਹੂੰ ਹੂੰ। ਹਾਂਜੀ। ਹਾਂ
ਮਰਗਾਡਾਂ ਦੀ LED ਕਰ ਦਿੱਤੀਆਂ ਵੀ ਤੁਸੀਂ ਯਾਰ ਆ ਵੀ ਕਰ ਦਿਓ, ਮਰਗਾੜ ਦੇ ਦਿਓ, ਮਰਗਾੜ ਇਹ ਦੇ ਦਿਓ, ਪੈਸੇ ਤੁਸੀਂ ਦੇ ਦਿਓ ਤਾਂ ਦੇਖਿਓ ਫਿਰ ਟਰੈਕਟਰ ਕਿੱਦਾਂ ਵਿਕਦੇ।
ਹਾਂ, ਸਹੀ ਗੱਲ। ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਕੋਈ ਜ਼ਿਆਦਾ ਉਹ ਨਹੀਂ ਹੈਗੀਆਂ। ਹਾਂ, ਇੰਜਨ ਗੇਅਰ ਕਲੱਚ ਉਹ ਸਾਰਾ ਕੁਝ ਓਕੇ ਆ, ਉਹ ਓਕੇ, ਉਹਦੇ 'ਚ ਕੋਈ ਦਿੱਕਤ ਹਾਂ
ਸਭ ਕੁਝ ਓਕੇ ਆ ਬਈ, ਮਾੜੇ ਮੋਟੇ ਨੁਕਸੇ ਆ ਜਿਹੜੇ ਹੈਗੇ ਆ ਸੁਧਾਰ, ਉਹ ਕਰੀ ਜਾਂਦੇ ਆ, ਬਹੁਤ ਸੁਣਦੇ ਆ,
ਕਰੀ ਜਾਂਦੇ। ਆਪਾਂ ਐਵੇਂ ਨਹੀਂ ਕਹਿੰਦੇ ਵੀ ਨਹੀਂ ਕਰਦੇ, ਵੀਰ ਨੇ ਦੱਸਿਆ ਵੀ ਕਰੀ ਜਾਂਦੇ।
ਕਰੀ ਜਾਂਦੇ ਕਰੀ ਜਾਂਦੇ ਆ, ਸਮਾਨ ਚੇਂਜ ਹੋ ਹੀ ਜਾਂਦਾ, ਹੋ ਹੀ ਜਾਂਦਾ।
ਹਾਂ, ਤੇ ਬਾਕੀ ਮੇਰਾ ਵੀਰ ਵੀਡੀਓ ਵੇਖ ਕੇ ਕੋਈ ਐਵੇਂ ਕਲਪਿਓ ਨਾ, ਕੋਈ ਲੜਿਓ ਨਾ ਆਪਸ ਵਿੱਚ, ਕਿਸੇ ਨੂੰ ਐਵੇਂ ਕੋਈ ਲੜਨ ਦੀ ਕੋਈ ਲੋੜ ਨਹੀਂ ਹੁੰਦੀ, ਸਾਰੀਆਂ ਚੀਜ਼ਾਂ ਵਧੀਆ ਹੁੰਦੀਆਂ।
ਸਾਰੇ ਹਰ ਇੱਕ ਚੀਜ਼ ਦੇ ਵਿੱਚ, ਹਰ ਇੱਕ ਬੰਦੇ ਵਿੱਚ, ਹਰ ਇੱਕ ਚੀਜ਼ 'ਚ ਕੋਈ ਨਾ ਕੋਈ ਦਿੱਕਤ, ਨੁਕਸ, ਮਾੜਾ ਮੋਟ ਹੁੰਦਾ।
ਹੁੰਦਾ। ਹੁਣ ਆਹ ਵੀਡੀਓ ਦੇਖ ਕੇ ਉਹਨਾਂ ਨੇ ਕਹਿਣਾ ਵੀ ਤੂੰ ਇੰਨਾ ਕੁਛ ਕਹਿਤਾ, ਅਸੀਂ ਤੇਰਾ ਕੰਮ ਨਹੀਂ ਕਰਨਾ।
ਹਾਂਜੀ। ਹੂੰ।
2 ਸਾਲ ਚਲਾ ਲਿਆ, ਮੈਂ 2 ਸਾਲ ਹੋਰ ਚਲਾ ਕੇ ਵੇਚ ਦੂੰਗਾ, ਮੈਂ ਕੀ ਕਰੂੰਗਾ ਇਹਦੇ ਵਿੱਚ ਕੀ ਆ?
ਨਹੀਂ ਵੇਚਣਾ ਹੈਗਾ ਤੂੰ ਤੁਸੀਂ।
ਨਹੀਂ ਨਹੀਂ, ਕੰਮ ਮੈਂ ਜੁੜਿਆ, ਆਪਾਂ ਜੁੜੇ ਆ।
ਹੂੰ
ਜੇ ਬਾਈ ਚਾਂਸ ਕਹਿਣ ਮੈਂ ਤੇਰਾ ਕੰਮ ਨਹੀਂ ਕਰਦੇ, ਅਸੀਂ ਤੇਰਾ ਕੰਮ ਨਹੀਂ ਕਰਾਉਣਾ, ਵੀ ਤੂੰ ਸਾਡੇ ਭੇਤ ਖੋਲਦਾ, ਭੇਤ ਤਾਂ ਤੁਹਾਡੇ ਕੋਈ ਮਾੜੀ ਗੱਲ ਤਾਂ ਕਹੀ ਨਹੀਂ, ਚੰਗੀ ਗੱਲ ਕਹੀ।
ਹੂੰ, ਚੰਗੀ ਗੱਲ ਹੀ ਹੈ ਵੀ ਇਹਦੇ ਨਾਲ ਉਹਨਾਂ ਤੁਹਾਡੀ ਚੀਜ਼ ਜ਼ਿਆਦਾ ਵਿਕੂਗੀ, ਵੀ ਇਹ ਚੀਜ਼ਾਂ ਆਉਣਗੀਆਂ ਤੇ ਵੱਧ ਹੋਊਗਾ, ਵੱਧ ਵਿਕੂਗੀ।
ਹਾਂ, ਚੰਗੀ ਗੱਲ। ਹਾਂ, ਵੱਧ ਇਹ ਸੁਧਾਰ ਕਰ ਲਓ, ਵੱਧ ਵਿਕੂਗੀਆਂ। ਸਾਡਾ ਤਾਂ ਅਸੀਂ ਤਾਂ ਚਲੋ ਸਾਡੇ ਤਾਂ ਥੋੜ੍ਹਾ ਚੱਲ ਹੀ ਗਿਆ, ਸਾਰਾ ਸਾਡਾ ਹੋ ਹੀ ਗਿਆ, ਸਾਡਾ ਸਮਾਨ ਵੀ ਨਾ ਚੇਂਜ ਹੁੰਦਾ, ਮੈਂ ਤੁਹਾਡੇ ਬੁਰਾਈ ਕਰਦਾ।
ਹੂੰ, ਹੋਈ ਹਾਂ, ਸੁਣਵਾਈ ਹੋਈ ਕਹਿਣ ਦਾ ਮਤਲਬ ਤੁਹਾਡੀ,
ਚੇਂਜ ਸੁਣਦੇ ਆ ਪੂਰੇ ਵਧੀਆ, ਇੱਕ ਨੰਬਰ ਬੰਦੇ ਆ।
ਉਹਦੇ ਲਈ ਤੁਹਾਡਾ ਧੰਨਵਾਦ ਵੀ ਆ ਬਾਈ ਸਾਰਿਆਂ ਦਾ।
ਅੱਖਾਂ ਮੀਟ ਕੇ ਟਰੈਕਟਰ ਲਓ, ਟਰੈਕਟਰ ਲਓ, ਬਸ ਡੀਲਰ ਵਧੀਆ ਹੋਣ ਜਿੱਥੋਂ ਟਰੈਕਟਰ ਲੈਣਾ।
ਹੂੰ,
ਪਰ ਉਹਨਾਂ ਦਾ ਪੁੱਛ ਲਓ ਵੀ ਉਹ ਜਿਸ ਏਜੰਸੀ 'ਚ ਲੈਣਾ ਉਹ ਬੰਦੇ ਹੈਗੇ ਮਗਰ ਪਹੁੰਚਣ ਵਾਲੇ, ਕਿਉਂ ਕੰਪਨੀ ਵਾਲੇ ਪਿੱਛੇ ਪਹੁੰਚਣ ਵਾਲੇ ਆ, ਉਹ ਬੰਦੇ ਪਹੁੰਚਣ ਵਾਲੇ ਹੈਗੇ ਆ।
ਹਾਂ, ਤੁਹਾਡੀ ਗੱਲ ਸਮਝ। ਹਾਂ। ਹੂੰ
ਜਿੱਦਾਂ ਹੁਣ ਅਸੀਂ ਜਿੱਦਾਂ ਲਿਆ ਨਕੋਦਰੋਂ ਲਿਆ, ਜਲੰਧਰ ਵਾਲੇ ਵੀ ਬਹੁਤ ਵਧੀਆ, ਨਕੋਦਰ ਵਾਲੇ ਵੀ ਵਧੀਆ, ਇੱਦਾਂ ਪਤਾ ਕਰ ਲਓ।
ਹੂੰ
ਜੇ ਅਗਲੇ ਉਹ ਹੀ ਨਾ ਪਿੱਛੇ ਤੁਹਾਡੇ ਪਹੁੰਚੇ ਤਾਂ ਤੁਸੀਂ ਤਾਂ ਗਾਲਾਂ ਫੇਰ ਪਿੱਛੇ ਕੱਢਣੀਆਂ ਇਹਨਾਂ ਨੂੰ ਵੀ ਜਾਂ ਇਹਦੇ ਕੇਅਰ ਬਟਨ ਲੱਗਾ ਆ, ਉਹਨੂੰ ਦੱਬੋ, ਉੱਤੇ ਨਹੀਂ ਆਉਂਦੇ ਤਾਂ ਫੋਨ ਆਪਣੇ ਮਗਰ ਕਰ ਦਿਓ, ਤੁਹਾਡੇ 24 ਘੰਟਿਆਂ 'ਚ ਤੁਹਾਡੇ ਘਰੇ ਪਹੁੰਚੂਗੇ।
ਹਾਂ ਹਾਂ, ਆਪਾਂ ਬ੍ਰਾਂਡ ਨੂੰ ਮਾੜਾ ਕਹਿ ਦੇਣਾ। ਹੂੰ, ਹਾਂ, ਉਹ ਮੈਂ ਵੀਡੀਓ ਪਾਈ ਹੋਈ ਆ, ਉਹ ਮੈਂ ਦੱਸਿਆ ਆ ਸਾਰੇ ਵੀਰਾਂ ਨੂੰ। ਹੂੰ ਤੇ
ਸੁਧਾਰ ਤੁਹਾਡਾ ਹੋਊਗਾ, ਤੁਹਾਨੂੰ ਕੋਈ ਵੀ ਲੱਗਦਾ ਆ ਉਹ ਕਰਾ ਲਓ, ਉਹਨਾਂ ਨੇ ਕਰਨਾ ਫ੍ਰੀ ਹੋਣਾ, ਪਿੱਛੋਂ ਹੋਣਾ ਸਮਾਨ, ਏਜੰਸੀ ਵਾਲੇ ਦੇ ਪੈਸੇ ਨਹੀਂ ਲੱਗਣੇ, ਏਜੰਸੀ ਵਾਲਿਆਂ ਨੂੰ ਸਿਰਫ ਲੇਬਰ ਹੀ ਲਾਉਣੀ ਪੈਣੀ ਹੈ।
ਹੂੰ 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 ਹੂੰ, ਵੀ ਜਿਹੜਾ ਆਉਣ ਜਾਣ ਦਾ ਖਰਚਾ ਹੈ ਲੇਬਰ।
ਹਾਂ, ਵੀ ਤੂੰ ਉਹ ਲਾ ਲਓ, ਨਹੀਂ ਲਾਉਂਦੇ ਤੂੰ ਕਹ ਭਰਾਵਾ ਸਾਡੇ ਤੋਂ ਪੈਸੇ ਲੈ ਲਓ, ਪੈਸੇ ਸਮਾਨ ਪਿੱਛੋਂ ਫ੍ਰੀ ਮਿਲਦਾ, ਕਰਾਓ ਗਰੰਟੀ ਜੀ ਕਰਾਓ, ਛਤਰੀ ਦੇ ਦਿਓ ਨਾਲ, ਮਰਗਾੜ ਦੇ ਦਿਓ, ਇਹ ਜ਼ਰੂਰ ਦੇ ਦਿਓ ਵੀ।
ਹੂੰ ਹੂੰ, ਕਰਾਓ ਗਰੰਟੀ ਚ। ਹੂੰ, ਤੇ ਲਓ ਜੀ ਕਿਸਾਨ ਵੀਰੋ, ਵੀਡੀਓ ਜ਼ਿਆਦਾ ਲੰਮੀ ਹੋਣ ਕਰਕੇ ਮੈਂ ਵੀ ਥੋੜ੍ਹੀ ਕਾਹਲੀ ਕਰਦਾ ਪਿਆ ਤੇ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ।
ਹਾਂਜੀ
ਤੇ ਜਿੰਨੀ ਕੁ ਜਾਣਕਾਰੀ ਵੀਰੇ ਨੇ ਦਿੱਤੀ ਆ, ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਮੈਂ ਫਿਰ ਲਾਸਟ ਤੇ ਕਹਿ ਦੇਣਾ, ਲੜਿਓ ਨਾ ਕਿਸੇ ਨਾਲ ਵੀ, ਤੇ ਸਾਰੇ ਵਧੀਆ ਹੁੰਦੇ ਆ।
ਹਾਂਜੀ ਹਾਂਜੀ,
ਦੋ ਆਗਿਆ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।